ਬੇਮੌਸਮੀ ਬਰਸਾਤ ਨੇ ਸਾਰੀ ਸਬਜ਼ੀ ਗਾਲਤੀ ਜੀ, ਪਾਣੀ ਬਹੁਤ ਜ਼ਿਆਦਾ ਖੜ੍ਹਾ ਗਾ। ਕਿਉਂ ਕਰਕੇ ਮੇਰੇ ਡੈਡੀ ਨੂੰ ਟਿਊਮਰ ਸੀ ਪੇਟ ਦਾ, 18.5 ਲੱਖ ਰੁਪਈਆ ਲੱਗਿਆ, ਜ਼ਮੀਨ ਸਾਰੀ ਗਹਿਣੇ ਸੀਗੀ, ਇਹ ਛੜਾਈ ਬਹੁਤ ਔਖੀ। ਤੇ ਮੈਂ ਲਗਾਤਾਰ ਕਮੈਂਟਰੀ ਕਰਦਾ ਰਿਹਾ, ਮਿਹਨਤ ਕਰਕੇ ਕਮੈਂਟਰੀ ਦੇ ਵਿੱਚ ਸਾਰੀ ਜ਼ਮੀਨ ਜਾਇਦਾਦ ਛੜਾਈ ਬਾਈ ਜੀ, ਗਹਿਣੇ ਸੀਗੀ। ਜੇ ਮੇਰਾ ਦਿਲ ਟੁੱਟ ਗਿਆ, ਹੋਰ ਬਹੁਤ ਲੋਕਾਂ ਨੇ ਸਬਜ਼ੀ, ਹੋਰ ਫਸਲਾਂ ਜਿਹੜੀਆਂ ਚੌਲਾਂ ਤੋਂ ਬਿਨਾਂ, ਜਿਹੜੀ ਪਾਣੀ ਤੋਂ ਬਿਨਾਂ ਫਸਲ, ਘੱਟ ਪਾਣੀ ਦੀ ਲਾਗਤ ਨਾਲ ਫਸਲ ਹੋ ਜਾਂਦੀ ਆ, ਬਹੁਤ ਲੋਕਾਂ ਦਾ ਦਿਲ ਟੁੱਟ ਜੂਗਾ, ਉਹਨਾਂ ਨੇ ਮੁੜ ਕੇ ਇਹ ਸਬਜ਼ੀ ਵੱਲ ਨਹੀਂ ਨਿਗਾਹ ਰੱਖਣੀ।
ਮੈਂ ਫਿਰੋਜ਼ ਖਾਨ ਤੇ ਤੁਸੀਂ ਦੇਖ ਰਹੇ ਹੋ ਡੇਲੀ ਪੋਸਟ। ਇਸ ਵਕਤ ਅਸੀਂ ਮਹਿਲ ਕਲਾਂ ਦੇ ਵਿੱਚ ਖੜੇ ਹਾਂ। ਲਗਭਗ ਪੰਜਾਬ ਦੇ ਵਿੱਚ ਆ, ਪੂਰੇ ਪੰਜਾਬ ਦੇ ਵਿੱਚ ਆ ਜਿਹੜੀ 3-4 ਦਿਨਾਂ ਤੋਂ ਮੀਂਹ ਪੈ ਰਿਹਾ, ਕਿਤੇ ਨਾ ਕਿਤੇ ਪੰਜਾਬ ਦੇ ਵਿੱਚ ਜਿਹੜੀ ਭਾਰੀ ਵਰਖਾ ਵੀ ਹੋਈ ਹੈ ਤੇ ਇਹੋ ਜਿਹੇ ਹਾਲਾਤ ਹੀ ਮਹਿਲ ਕਲਾਂ ਦੇ ਵਿੱਚ ਸਨ। ਮਹਿਲ ਕਲਾਂ ਦੇ ਇਸ ਵਕਤ ਅਸੀਂ ਖੜੇ ਹਾਂ ਤੇ ਤੁਸੀਂ ਪਿੱਛੇ ਦੇਖ ਰਹੇ ਹੋ ਕਿ ਜੇਸੀਬੀ ਚੱਲ ਰਹੀ ਹੈ, ਜੇਸੀਬੀ ਚੱਲ ਰਹੀ ਹੈ। ਇਹ ਜੇਸੀਬੀ ਹੈ ਜਿਹੜੀ ਇੱਕ ਸਬਜ਼ੀ ਦੇ ਖੇਤ ਦੇ ਵਿੱਚ ਚੱਲ ਰਹੀ ਹੈ। ਇੱਕ ਛੋਟੇ ਵਰਗ ਦਾ ਕਿਸਾਨ ਆ ਜਿਹੜਾ, ਜਿਹਦੇ ਵੱਲੋਂ ਸਬਜ਼ੀ ਲਗਾਈ ਗਈ ਸੀ। ਕੁੱਲ 2.5-3 ਏਕੜ ਦਾ ਜਿਹੜਾ ਮਾਲਕ ਸੀ, 2.5-3 ਏਕੜ ਦੇ ਵਿੱਚ ਹੀ ਆ ਜਿਹੜੀ ਉਹ ਸਬਜ਼ੀ ਲਾਈ ਗਈ ਸੀ। ਪ੍ਰਭਾਵਿਤ ਹੋਇਆ ਸੀ ਕਿ ਸਰਕਾਰਾਂ ਵੱਲੋਂ ਕਿਹਾ ਜਾਂਦਾ ਕਿ ਵਾਤਾਵਰਨ ਨੂੰ ਬਚਾਇਆ ਜਾਵੇ, ਅੱਗ ਲੱਗਦੀ ਆ, ਧੂੰਆਂ ਹੁੰਦਾ, ਉਹਨੂੰ ਮੁਕਤ ਕੀਤਾ ਜਾਵੇ ਤੇ ਕਿਤੇ ਨਾ ਕਿਤੇ ਜਿਹੜਾ ਪਾਣੀ ਤੋਂ ਆ ਜਿਹੜਾ ਉਸ ਨੂੰ ਬਚਾਇਆ ਜਾਵੇ, ਬਚਤ ਕੀਤੀ ਜਾਵੇ। ਇਹੋ ਜਿਹੀ ਪ੍ਰੇਰਿਤ ਹੋ ਕੇ, ਇਹੋ ਜਿਹੀ ਸਿੱਖਿਆ ਤੋਂ ਪ੍ਰੇਰਿਤ ਹੋ ਕੇ ਜਿਹੜਾ ਆਮ ਮਜ਼ਦੂਰ ਕਿਸਾਨ, ਜਿਹਨੂੰ ਆਪਾਂ ਕਹਿ ਸਕਦੇ ਹਾਂ ਬਹੁਤਾ ਵੱਡਾ ਕਿਸਾਨ ਨਹੀਂ, 2.5-3 ਏਕੜ ਦਾ ਮਾਲਕ ਹੈ ਜਿਹੜਾ, 2.5 ਏਕੜ ਜ਼ਮੀਨ ਸੀ ਦੇ ਤੋਂ ਅੱਧਾ ਏਕੜ ਨੇ ਠੇਕੇ ਤੇ ਲੈ ਕੇ ਸਬਜ਼ੀ ਬੀਜੀ ਸੀ, ਪਰ ਅੱਜ ਜਿਹੜੀ ਕੁਦਰਤ ਦੀ ਮਾਰ ਪਈ ਹੈ ਉਸ ਕਾਰਨ ਪੁੱਤਾਂ ਵਾਂਗੂ ਪਾਲੀ ਹੋਈ ਫਸਲ ਤੇ ਜਿਹੜਾ ਜੇਸੀਬੀ ਚਲਾਉਣੀ ਪਈ ਹੈ। ਇਸ ਵਕਤ ਮੇਰੇ ਨਾਲ ਪਿੰਡ ਦੇ ਨੁਮਾਇੰਦੇ ਖੜੇ ਆ, ਕਿਸਾਨ ਵੀਰ ਖੜਾ, ਉਹਦੇ ਨਾਲ ਗੱਲਬਾਤ ਕਰਦੇ ਆ। ਵੀਰ ਜੀ ਹਰਮਨ, ਅੱਜ ਬੜਾ ਦੁੱਖ ਵਾਲਾ ਘਟਨਾ ਹੋਈ ਹੈ ਕਿ ਜੇਸੀਬੀ ਚਲਾਉਣੀ ਪਈ ਹੈ ਪੁੱਤਾਂ ਵਾਂਗੂ ਪਾਲੀ ਹੋਈ ਫਸਲ ਤੇ, ਇਹ ਪੂਰਾ ਵਾਕਿਆ ਕੀ ਹੋਇਆ ਹੈ?
ਇਹ ਬੇਮੌਸਮੀ ਬਰਸਾਤ ਆ ਗਈ ਜੀ, ਸਬਜ਼ੀ ਲਾਈ ਸੀ ਮੇਰੀ ਮਿਕਸ ਸਬਜ਼ੀ, ਕਈ ਸਬਜ਼ੀਆਂ ਰਲਮੀਆਂ ਲਾਈਆਂ ਸੀਗੀਆਂ। ਬੇਮੌਸਮੀ ਬਰਸਾਤ ਨੇ ਸਾਰੀ ਸਬਜ਼ੀ ਗਾਲਤੀ ਜੀ, ਪਾਣੀ ਬਹੁਤ ਜ਼ਿਆਦਾ ਖੜ੍ਹਾ ਗਾ ਤੇ ਹੁਣ ਜੇਸੀਬੀ ਲਾਉਣੀ ਪੈ ਗਈ, ਟੋਆ ਕਰਦੇ ਹਾਂ ਵੱਡਾ, ਕੇਰਾਂ ਦੇਖਦੇ ਹਾਂ ਵੀ ਬਚਦੀ ਹੈ ਜਾਂ ਨਹੀਂ ਬਚਦੀ, ਚਾਂਸ ਤਾਂ ਨਹੀਂ ਹੈਗੇ, ਪਰ ਰਿਸਕ ਲੈਤਾ ਲਿਆ ਕੇ ਹੋਰ ਵੀ ਖਰਚਾ ਖੜ੍ਹਾ ਹੋ ਗਿਆ। ਤੇ ਪਹਿਲਾਂ ਜਦੋਂ ਸਬਜ਼ੀ ਲਾਈ ਉਦੋਂ ਲੋ ਬਹੁਤ ਜ਼ਿਆਦਾ ਚੱਲੀ, ਗਰਮੈਸ਼ ਬਹੁਤ ਜ਼ਿਆਦਾ ਹੋਈ, ਸਾਰੇ ਪੰਜਾਬ 'ਚ ਹੀ ਪਤਾ ਵੀ ਫਸਲ ਸਬਜ਼ੀ ਜੋ ਵੀ ਲੱਗੀ ਸੀਗੀ ਹੁਣ ਫਲ ਬਹੁਤ ਘੱਟ ਆਇਆ, ਕਿਉਂਕਿ ਪੁਰੇ ਦੀ ਹਵਾ ਜਿਹੜੀ ਉਹ ਬਹੁਤ ਗਰਮ ਹੁੰਦੀ ਆ, ਬਹੁਤ ਲਗਾਤਾਰ ਚੱਲ ਗਈ 25-26 ਦਿਨ। ਤੇ ਹੁਣ ਆਇਆ ਸੀਗਾ ਥੋੜ੍ਹਾ ਜਿਹਾ ਫਲ ਵਧੀਆ ਲੱਗਿਆ ਸੀਗਾ ਵੀ ਚੱਲ ਇੱਕ ਆਸ ਸੀਗੀ, ਤੇ ਟੁੱਟੇ ਹੋਏ ਸੀ ਥੋੜ੍ਹੇ ਜਿਹੇ, ਕਿਉਂ ਕਰਕੇ ਮੇਰੇ ਡੈਡੀ ਨੂੰ ਟਿਊਮਰ ਸੀ ਪੇਟ ਦਾ, 18.5 ਲੱਖ ਰੁਪਈਆ ਲੱਗਿਆ, ਜ਼ਮੀਨ ਸਾਰੀ ਗਹਿਣੇ ਸੀਗੀ, ਇਹ ਛੜਾਈ ਬਹੁਤ ਔਖੀ। ਮੈਂ ਖੇਡ ਕਬੱਡੀ ਜਗਤ ਦੇ ਜਿੰਨੇ ਵੀ ਮਿੱਤਰ ਆ ਮੇਰੇ ਪਿਆਰੇ, ਜਿੰਨੀਆਂ ਕਮੇਟੀਆਂ ਨੇ ਮੈਨੂੰ ਸੱਦ ਕੇ ਬਹੁਤ ਮਾਣ ਦਿੱਤਾ ਤੇ ਮੈਂ ਲਗਾਤਾਰ ਕਮੈਂਟਰੀ ਕਰਦਾ ਰਿਹਾ, ਮਿਹਨਤ ਕਰਕੇ ਕਮੈਂਟਰੀ ਦੇ ਵਿੱਚ ਸਾਰੀ ਜ਼ਮੀਨ ਜਾਇਦਾਦ ਛੜਾਈ ਬਾਈ ਜੀ, ਗਹਿਣੇ ਸੀਗੀ। ਹੁਣ ਆਪ ਲਾਹਾ ਲੈਣ ਦੇ ਲਈ ਇੱਕ ਵੱਖਰੀ ਚੀਜ਼ ਕਰੀ, ਸਬਜ਼ੀ ਲਾਈ ਤੇ ਉਹਦੇ 'ਤੇ ਵੀ ਮਾਰ ਪੈ ਗਈ ਬਾਈ ਜੀ। ਤੇ ਮੈਂ ਪ੍ਰਸ਼ਾਸਨ ਨੂੰ ਵੀ ਕਹਿਣਾ ਚਾਹੁੰਦਾ, ਖੇਡ ਕਬੱਡੀ ਜਗਤ ਨੂੰ ਕਹਿਣਾ ਚਾਹੁੰਦਾ ਵੀ ਅੱਜ ਮੇਰੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਖੜੋ, ਤਾਂ ਕਿ ਜੇ ਮੇਰਾ ਦਿਲ ਟੁੱਟ ਗਿਆ, ਹੋਰ ਬਹੁਤ ਲੋਕਾਂ ਨੇ ਸਬਜ਼ੀ, ਹੋਰ ਫਸਲਾਂ ਜਿਹੜੀਆਂ ਚੌਲਾਂ ਤੋਂ ਬਿਨਾਂ, ਜਿਹੜੀ ਪਾਣੀ ਤੋਂ ਬਿਨਾਂ ਫਸਲ, ਘੱਟ ਪਾਣੀ ਦੀ ਲਾਗਤ ਨਾਲ ਫਸਲ ਹੋ ਜਾਂਦੀ ਆ। ਬਹੁਤ ਲੋਕਾਂ ਦਾ ਦਿਲ ਟੁੱਟ ਜੂਗਾ, ਉਹਨਾਂ ਨੇ ਮੁੜ ਕੇ ਇਹ ਸਬਜ਼ੀ ਵੱਲ ਨਹੀਂ ਨਿਗਾਹ ਰੱਖਣੀ, ਨਹੀਂ ਕਰਨੀ।
ਜੇਕਰ ਕਰੀਏ ਹਰਮਨ, ਡੇਲੀ ਦੀ ਜਿਹੜੀ ਇਹਦੀ ਪੈਦਾਵਾਰ ਸੀ, ਕਿੰਨੀ ਕੁ ਜਿਹੜੀ ਸਬਜ਼ੀ ਤੁਸੀਂ ਉਤਾਰ ਲੈਂਦੇ ਸੀ ਹੁਣ ਤੱਕ?
5-6 ਕੁਆਂਟਲ ਬਾਈ ਜੀ ਹੁਣ ਲੈਣ ਲੱਗੀ ਸੀ ਸਿਰਫ 5-7 ਦਿਨਾਂ ਦੀ। ਪਹਿਲੇ ਤੇ ਖਰਚਾ ਬਹੁਤ ਤਕਰੀਬਨ 60, 62, 63 ਹਜ਼ਾਰ ਰੁਪਈਆ ਮੇਰਾ ਖਰਚਾ ਕਾਪੀ 'ਤੇ ਲਿਖਿਆ ਪਿਆ ਗਾ, ਖਰਚਾ ਹੋ ਗਿਆ ਅਤੇ ਉਹ ਖਰਚਾ ਵੀ ਗਿਆ। ਹੁਣ ਮੈਂ ਹੋਰ ਕੋਈ ਫਸਲ ਵੀ ਨਹੀਂ ਲਾ ਸਕਦਾ ਕਿਉਂਕਿ ਟਾਈਮ ਲੰਘ ਗਿਆ। ਗੋਭੀ ਦਾ ਵੀ ਟਾਈਮ ਹੁਣ ਇਸ ਟਾਈਮ ਲੰਘ ਚੁੱਕਿਆ, ਕਿਉਂਕਿ ਇਹ ਡਾਕਰ ਵਾਹਣ ਇਹ ਘੱਟ ਤੋਂ ਘੱਟ 15 ਤੋਂ 20 ਦਿਨ ਇਹ ਵਾਹੁਣ ਵਾਲਾ ਨਹੀਂ ਹੋ ਸਕਦਾ। ਝੋਨੇ ਦੀ ਤਾਂ ਫਸਲ ਦੀ ਜਿਹੜੀ ਬੁਨਿਆਦ ਸੀ ਉਹ ਤਾਂ ਖਤਮ ਹੋ ਗਈ ਹੁਣ, ਅਤੇ ਹੁਣ ਤਾਂ ਮੈਂ ਵਾਂਝੇ ਹੀ ਰਹਿ ਗਿਆ, ਕਹਿਣ ਦਾ ਮਤਲਬ ਬੰਜਰ ਰਹਿ ਗਿਆ ਵਾਹਣ। ਟਰਾਈ ਕਰਾਂਗੇ ਜੇ ਆਪਾਂ ਕੋਈ ਕਾਚਰਾ ਵਗੈਰਾ ਲਾਉਣੇ ਆ ਜਾਂ ਮੱਕੀ ਵਗੈਰਾ ਲਾਉਣੇ ਆ। ਟਾਲਾਂ ਵਾਲੇ ਬਹੁਤ ਦੁਖੀ ਕਰਦੇ ਆ, ਰੇਟ ਨਹੀਂ ਦਿੰਦੇ, ਅਤੇ ਇੱਥੋਂ ਵਾਲੀ ਲੇਬਰ ਵੀ ਜਿਹੜੀ ਭਰ ਕੇ ਆਪਾਂ ਟਰਾਲੀ ਲੈ ਕੇ ਜਾਂਦੇ ਹਾਂ, ਉੱਥੇ ਬਾਹਰ ਹੀ ਲਾਉਣੀ ਪੈਂਦੀ ਆ, ਫਿਰ ਅੰਦਰ ਕਹਿੰਦੇ ਚਿਣੋ ਇਹਨੂੰ, ਰੇਟ ਮਿਲ ਨਹੀਂ ਰਿਹਾ। ਇਸ ਕਰਕੇ ਬਾਈ ਜੀ ਮੈਂ ਤਾਂ ਵਾਂਝਾ ਰਹਿ ਗਿਆ ਸਾਰੀ ਫਸਲ ਤੋਂ। ਅਤੇ ਮੇਰੀ ਬੇਨਤੀ ਆ ਸਾਰੇ ਪ੍ਰਸ਼ਾਸਨ ਵੀਰਾਂ ਨੂੰ ਅਤੇ ਸਰਕਾਰਾਂ ਨੂੰ ਵੀ ਬਾਈ ਛੋਟੇ ਕਿਸਾਨ ਦਾ ਧਿਆਨ ਰੱਖੀਏ ਆਪਾਂ।
ਜੇਕਰ ਗੱਲ ਕਰੀਏ ਕਿੰਨੇ ਮਹੀਨਿਆਂ ਤੋਂ ਲੈ ਕੇ ਸਬਜ਼ੀ ਨੂੰ ਜਿਹੜੀ ਨੂੰ ਪਾਲ ਰਹੇ ਹੋ ਤੁਸੀਂ, ਕਿੰਨੇ ਟਾਈਮ ਤੋਂ ਜਿਹੜੀ ਮਿਹਨਤ ਕਰ ਰਹੇ ਹੋ?
ਹਾਂਜੀ, ਕਣਕ ਵੱਢਣ ਸਾਰ ਹੀ ਆਪਾਂ ਸਬਜ਼ੀ 3 ਮਹੀਨੇ ਹੋ ਗਏ ਤਕਰੀਬਨ, ਅਤੇ 3 ਮਹੀਨਿਆਂ ਤੋਂ ਆਪਾਂ ਫਸਲ ਪਾਲੀ ਆ, ਪੁੱਤਾਂ ਵਾਂਗੂ ਪਾਲੀ ਆ। ਬਹੁਤ ਸੋਹਣੀ ਫਸਲ ਸੀ। ਹਰ ਇੱਕ ਬੰਦਾ, ਹਰ ਇੱਕ ਮੇਰਾ ਮਿੱਤਰ, ਜਿੰਨਾ ਵੀ ਮੇਰੇ ਨਾਲ ਰਿਲੇਟਡ ਬੰਦੇ ਸੀ, ਸਾਰਿਆਂ ਨੇ ਮੈਨੂੰ ਹੱਲਾਸ਼ੇਰੀ ਦਿੱਤੀ, ਸ਼ਾਬਾਸ਼ੀ ਦਿੱਤੀ ਵੀ ਤੂੰ ਇੱਕ ਨਵੀਂ ਗੱਲ ਕਰੀ ਆ, ਤੂੰ ਦਿਲ ਕੱਢਿਆ, ਇੱਕ ਸਬਜ਼ੀ ਲਾਈ ਆ, ਵਧੀਆ ਗੱਲ ਕੀਤੀ ਆ, ਪਾਣੀ ਬਚਾਓ ਕੰਮ ਕੀਤਾ, ਤੂੰ ਗਰਾਊਂਡਾਂ 'ਚ ਵੀ ਬੋਲਦਾ, ਭਰੂਣ ਹੱਤਿਆ 'ਤੇ ਵੀ ਬੋਲਦਾ, ਸਾਰੇ ਕਿਤੇ ਬੋਲਣਾ ਪੈਂਦਾ ਜੀ। ਜਦੋਂ ਪਰਮਾਤਮਾ ਨੇ ਗੋਡ ਗਿਫਟ ਦਿੱਤਾ ਕਮੈਂਟਰੀ ਦੇ ਵਿੱਚ, ਮੈਂ ਤੇ ਹਰ ਇੱਕ ਵਿਸ਼ੇ 'ਤੇ, ਹਰ ਇੱਕ ਮੁੱਦੇ 'ਤੇ ਪੰਜਾਬ 'ਤੇ ਆਪਾਂ ਬੇਪੱਖ ਹੋ ਕੇ ਬੋਲਦੇ ਹਾਂ ਜੀ। ਇਹਨਾਂ।
ਜੀ ਬਿਲਕੁਲ, ਹਰਜੀਤ ਖੜਾ ਮੇਰੇ ਨਾਲ। ਹਰਜੀਤ, ਨੌਜਵਾਨ ਇੱਕ ਵੱਲੋਂ ਇੱਕ ਵਧੀਆ ਉਪਰਾਲਾ ਕੀਤਾ ਗਿਆ ਸੀ, ਪਰ ਜਦੋਂ ਪੁੱਤਾਂ ਲਈ ਫਸਲ ਪਾਲੀ ਹੋਈ 3 ਮਹੀਨਿਆਂ ਤੋਂ ਲਗਾਤਾਰ 4 ਮਹੀਨੇ ਸਾਂਭ ਰਿਹਾ, ਅੱਜ ਉਹ ਜੇਸੀਬੀ ਦੇ ਨਾਲ ਪੱਟਣੀ ਪੈ ਰਹੀ ਆ ਨਾ, ਖਰਾਬ ਹੋ ਰਹੀ ਆ, ਕੁਦਰਤੀ ਮਾਰ ਪੈ ਰਹੀ ਆ, ਤਾਂ ਕੀ ਕਹਿਣਾ ਚਾਹੋਗੇ?
ਦੇਖੋ ਜੀ, ਸਰਕਾਰਾਂ ਦੇ ਅਧਿਕਾਰੀਆਂ ਵੱਲੋਂ ਅਕਸਰ ਕੈਂਪ ਲਗਾਏ ਜਾਂਦੇ ਨੇ ਕਿ ਧਰਤੀ ਹੇਠਲਾ ਪਾਣੀ ਬਹੁਤ ਡੂੰਘਾ ਹੋ ਰਿਹਾ, ਇਸ ਦਾ ਬਦਲ ਦੇ ਰੂਪ ਵਿੱਚ ਜਿਹੜੀ ਸਬਜ਼ੀਆਂ ਵਗੈਰਾ ਬੀਜੀਆਂ ਜਾਣ। ਅਤੇ ਜਿਹੜਾ ਵਾਤਾਵਰਨ ਉਹ ਪ੍ਰਦੂਸ਼ਿਤ ਹੋ ਰਿਹਾ, ਕਿਉਂਕਿ ਜਦੋਂ ਆਪਾਂ ਝੋਨਾ ਵੱਢਦੇ ਹਾਂ, ਉਹਦੀ ਆਪਾਂ ਪਰਾਲੀ ਨੂੰ ਅੱਗ ਲਾਉਂਦੇ ਹਾਂ, ਉਹਦੇ ਨਾਲ ਵਾਤਾਵਰਨ ਪ੍ਰਦੂਸ਼ਿਤ ਹੁੰਦਾ। ਪਰ ਇਸ ਨੌਜਵਾਨ ਨੇ ਜਿਹੜੀ ਪਹਿਲ ਕਦਮੀ ਕੀਤੀ ਹੈ ਮਹਿਲ ਕਲਾਂ ਦੇ ਵਿੱਚ, ਹਰਮਨ ਸਿੰਘ ਜੋਗੇ ਨੇ ਆਪਦੀ ਰੁਜ਼ਗਾਰ ਤੋਰਿਆ ਵਾ, ਸਬਜ਼ੀ ਬੀਜੀ ਹੈ ਅਤੇ ਨਾਲ ਹੋਰ ਲੋਕਾਂ ਨੂੰ ਵੀ ਰੁਜ਼ਗਾਰ ਦਿੱਤਾ ਗਾ। ਪਰ ਇੱਥੇ ਕਰੋੜਪਤੀਆਂ ਦੇ ਜਦੋਂ ਵੱਡੇ ਵੱਡੇ ਲੋਨ ਮਾਫ ਹੋ ਜਾਂਦੇ ਨੇ, ਠੀਕ ਹੈ, 115-15 ਕਰੋੜ, ਹਜ਼ਾਰਾਂ ਕਰੋੜ ਕਰਜ਼ੇ ਮਾਫ ਹੋ ਜਾਂਦੇ ਨੇ, ਤਾਂ ਅਸੀਂ ਸਰਕਾਰਾਂ ਨੂੰ ਇਹੀ ਬੇਨਤੀ ਕਰਦੇ ਹਾਂ ਯਾਰ, ਜੇ ਇਹਦਾ ਜਿਹੜਾ ਨੁਕਸਾਨ ਆ 2-2.5 ਲੱਖ ਦਾ ਨੁਕਸਾਨ ਆ ਸਿਰਫ, ਅਸੀਂ ਸਰਕਾਰ ਨੂੰ ਹੱਥ ਬੰਨ੍ਹ ਕੇ ਬੇਨਤੀ ਕਰਦੇ ਹਾਂ ਕਿ ਇਹ ਮੁੰਡਾ ਬਹੁਤ ਮਿਹਨਤੀ ਮੁੰਡਾ ਹੈਗਾ, ਇਸ ਨੇ ਪਹਿਲ ਕਦਮੀ ਕੀਤੀ ਆ, ਜੇ ਤੁਸੀਂ ਇਹਦੇ ਨਾਲ ਇਨਸਾਫ ਨਹੀਂ ਹੁੰਦਾ ਗਾ, ਦੇਖੋ ਚਲੋ ਕੁਦਰਤ ਨੇ ਕਰਤਾ, ਬਹੁਤ ਮਾੜਾ ਹੋਇਆ ਗਾ, ਤਾਂ ਅੱਗੇ ਤੋਂ ਕੋਈ ਵੀ ਨੌਜਵਾਨ ਅੱਗੇ ਆ ਕੇ ਇਸ ਤਰ੍ਹਾਂ ਦੇ ਕੰਮ ਨਹੀਂ ਕਰੂਗਾ। ਅੱਜ ਇੱਕ ਪਾਸੇ ਬੇਰੁਜ਼ਗਾਰ ਤੋਂ ਲੋਕ ਅੱਕੇ ਪਏ ਨੇ, ਸਿਸਟਮ ਤੋਂ ਅੱਕੇ ਪਏ ਨੇ ਲੋਕ, ਖੁਦਕੁਸ਼ੀਆਂ ਦਾ ਕਾਰਨ ਵੀ ਇਹੀ ਆ। ਜਦੋਂ ਆਪਾਂ ਕਿਸੇ ਚੰਗੇ ਨੌਜਵਾਨ ਦੀ, ਚੰਗੇ ਇਨਸਾਨ ਦੀ ਬਾਂਹ ਨਹੀਂ ਫੜਦੇ, ਤਾਂ ਉਦੋਂ ਉਹ ਫਿਰ ਅੱਕਿਆ ਹੋਇਆ ਨਸ਼ਿਆਂ ਵੱਲ ਵੀ ਜਾਂਦਾ, ਖੁਦਕੁਸ਼ੀਆਂ ਵੀ ਕਰਦਾ, ਬਹੁਤ ਕੁਛ ਕਰਦਾ। ਸੋ ਅਸੀਂ ਇਹ ਜਿਹੜਾ ਮੁੰਡਾ ਨੌਜਵਾਨ ਆ, ਮੇਰਾ ਭਰਾ ਵੱਡਾ, ਪਿਛਲੇ 12-13 ਸਾਲਾਂ ਤੋਂ ਅਸੀਂ ਦੇਖ ਰਹੇ ਹਾਂ, ਇਹ ਕਬੱਡੀ ਦੇ ਵਿੱਚ ਬਹੁਤ ਵੱਡੀਆਂ ਸੇਵਾਵਾਂ ਨਿਭਾ ਰਿਹਾ। ਇਹ ਨਸ਼ਿਆਂ ਦੇ ਖਿਲਾਫ, ਵਾਤਾਵਰਨ ਨੂੰ ਸ਼ੁੱਧ ਰੱਖਣ ਦੇ ਲਈ ਇਹ ਸਰੇਆਮ ਬੋਲ ਰਿਹਾ ਹੈਗਾ, ਠੀਕ ਹੈ। ਸਿਸਟਮ ਦੇ ਖਿਲਾਫ ਵੀ ਕਦੇ ਕਦੇ ਜਿਹੜੀਆਂ ਗਲਤ ਚੀਜ਼ਾਂ ਨੇ ਉਹਦਾ ਵੀ ਵਿਰੋਧ ਕਰਦਾ ਹੈਗਾ ਅਤੇ ਕਬੱਡੀ ਨੂੰ ਇਹਦੀ ਬਹੁਤ ਵੱਡੀ ਦੇਣ ਆ। ਇਹਦੀ ਆਵਾਜ਼ ਜਿਹੜੇ ਖੇਡ ਗਰਾਊਂਡਾਂ ਦੇ ਵਿੱਚ ਆਮ ਹੀ ਗੂੰਜਦੀ ਰਹਿੰਦੀ ਹੈ, ਇਸ ਨੂੰ ਲੋਕ ਸਾਰੇ ਜਾਣਦੇ ਆ। ਅਸੀਂ ਜਿੰਨੇ ਵੀ ਇਸ ਨੂੰ ਪਿਆਰ ਕਰਦੇ ਨੇ, ਕਬੱਡੀ ਜਗਤ ਨੂੰ ਪਿਆਰ ਕਰਦੇ, ਕਬੱਡੀ ਖੇਡ ਨੂੰ ਪਿਆਰ ਕਰਦੇ ਆ, ਉਹਨਾਂ ਨੂੰ ਵੀ ਹੱਥ ਬੰਨ੍ਹ ਕੇ ਬੇਨਤੀ ਕਰਦੇ ਆ ਕਿ ਜਿਵੇਂ ਕਹਿੰਦਾ ਤੁਪਕੇ ਤੁਪਕੇ ਨਾਲ ਸਮੁੰਦਰ ਭਰ ਜਾਂਦਾ ਹੁੰਦਾ, ਕਿ ਇਸ ਨੌਜਵਾਨ ਦੀ ਆਪਾਂ ਵੱਧ ਤੋਂ ਵੱਧ ਮਦਦ ਕਰਨੀ ਹੈ, ਕਿਉਂਕਿ ਇਸਦੇ ਪਹਿਲਾਂ ਫਾਦਰ ਸਾਹਿਬ ਪਹਿਲਾਂ ਬਿਮਾਰ ਰਹੇ ਨੇ ਵਿਚਾਰੇ ਦੇ, 18 18.5 ਲੱਖ ਰੁਪਏ ਉੱਧਰ ਲੱਗ ਗਿਆ, ਠੀਕ ਹੈ। ਉੱਧਰੋਂ ਅੱਕੇ ਹੋਏ ਨੇ, ਚਲੋ ਆਖਿਆ ਵੀ ਚਲੋ ਆਪਦਾ ਰੁਜ਼ਗਾਰ ਤੋਰਦੇ, ਇੱਧਰੋਂ ਵੀ ਹੁਣ ਮਾਰ ਪੈ ਗਈ। ਸੋ ਮੈਂ ਹੱਥ ਬੰਨ੍ਹ ਕੇ ਆਪਦੇ ਵੱਲੋਂ ਅਤੇ ਸਾਡੀ ਪਿੰਡ ਦੀ ਸਮੁੱਚੀ ਟੀਮ ਵੱਲੋਂ, ਹਰ ਇੱਕ ਭਰਾ ਵੱਲੋਂ ਬੇਨਤੀ ਕਰਦਾ ਗਾ ਕਿ ਇਸ ਭਰਾ ਦੀ ਆਪਾਂ ਮਦਦ ਵੱਧ ਤੋਂ ਵੱਧ ਕਰਨੀ ਹੈ ਅਤੇ ਅਸੀਂ ਆਪ ਵੀ DC madam ਤੱਕ, BDPO sir ਤੱਕ ਜਾਂ ਕਿਤੇ ਹੋਰ ਤੱਕ ਜਿਹੜੇ ਸੰਬੰਧਿਤ ਅਧਿਕਾਰੀ ਉਹਨਾਂ ਤੱਕ ਪਹੁੰਚ ਕਰਕੇ ਇਸ ਵੀਰ ਦੀ ਗੱਲ ਰੱਖਾਂਗੇ ਅਤੇ ਇਹਦੀ ਵੱਧ ਤੋਂ ਵੱਧ ਮਦਦ ਕਰਨ ਦੀ ਕੋਸ਼ਿਸ਼ ਕਰਾਂਗੇ।
ਜੀ ਬਿਲਕੁਲ, ਇੱਕ ਛੋਟਾ ਕਿਸਾਨ ਆ ਹਰਮਨ, ਜਿਹੜਾ ਕਿ ਕਬੱਡੀਆਂ ਦੇ ਵਿੱਚ ਟੂਰਨਾਮੈਂਟਾਂ ਵਿੱਚ ਮਾਈਕਾਂ 'ਤੇ ਬੋਲਦਾ ਆਮ ਹੀ ਦਿਖ ਜਾਂਦਾ, ਆਵਾਜ਼ਾਂ ਦੂਰ ਤੱਕ ਜਾਂਦੀਆਂ ਨੇ, ਪਰ ਅੱਜ ਜਿਹੜੀ ਉਹਦੀ ਆਵਾਜ਼ ਆ ਆਪਣੀ ਦਬੀ ਹੋਈ ਕਿਤੇ ਨਾ ਕਿਤੇ ਆਵਾਜ਼ ਨਜ਼ਰ ਆ ਰਹੀ ਹੈ, ਕਿਉਂਕਿ 2.5-3 ਕਿੱਲਿਆਂ ਦਾ ਮਾਲਕ ਹੈ। ਉਹਦੀ ਇੱਕ ਬਦਲਵੀਂ ਖੇਤੀ ਕੀਤੀ ਸੀ ਤੇ ਸਬਜ਼ੀ ਲਗਾਈ ਸੀ, ਪਰ ਲਗਾਤਾਰ ਪੰਜਾਬ ਦੇ ਵਿੱਚ ਜਿਹੜੀ ਬੇਮੌਸਮੀ ਬਾਰਿਸ਼ ਪੈ ਰਹੀ ਆ, ਲਗਾਤਾਰ 3-4 ਦਿਨਾਂ ਤੋਂ ਮਹਿਲ ਕਲਾਂ ਏਰੀਆ ਦੇ ਵਿੱਚ ਜਿਹੜੀ ਬਾਰਿਸ਼ ਪੈ ਰਹੀ ਆ, ਉਹਦੇ ਕਾਰਨ ਜਿਹੜੀ ਸਬਜ਼ੀ ਅੱਜ ਖਤਮ ਹੋ ਚੁੱਕੀ ਹੈ ਤੇ ਜੇਸੀਬੀ ਚੱਲ ਰਹੀ ਹੈ। ਕਿਤੇ ਨਾ ਕਿਤੇ ਉਹਦੀਆਂ ਆਸਾਂ ਨੇ ਜਿਹੜੀਆਂ ਉਹ ਖਤਮ ਹੁੰਦੀਆਂ ਨਜ਼ਰ ਆ ਰਹੀਆਂ ਨੇ ਤੇ ਕਬੱਡੀ ਜਗਤ ਨੂੰ ਆ ਜਿਹੜਾ ਉਹ ਅਪੀਲ ਕਰ ਰਿਹਾ ਕਿ ਮੇਰੀ ਜਿਹੜੀ ਹੈਲਪ ਕੀਤੀ ਜਾਵੇ ਤੇ ਇਹੋ ਜਿਹੇ ਨੌਜਵਾਨ ਨੂੰ ਬਚਾਉਣ ਦੀ ਜ਼ਰੂਰਤ ਵੀ ਹੈ। ਮਹਿਲ ਕਲਾਂ ਤੋਂ ਡੇਲੀ ਪੋਸਟ ਲਈ ਫਿਰੋਜ਼ ਖਾਨ ਦੀ ਰਿਪੋਰਟ।